ਨਮਸਕਾਰ ਜੀ, welcome Samana Today news. Jalandhar ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜ਼ਿਮਨੀ ਚੋਣਾਂ ਦੌਰਾਨ ਹੋਈ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਅੱਜ ਸਮਾਣਾ ਵਿਖੇ ਕੈਬਨਿਟ ਮੰਤਰੀ ਦੇ ਭਰਾ ਹਰਜਿੰਦਰ ਸਿੰਘ ਮਿੰਟੂ, ਪੀਏ ਗੁਰਦੇਵ ਸਿੰਘ ਟਿਵਾਣਾ, ਪਾਰਸ ਸ਼ਰਮਾ, ਰਮੀ ਸ਼ਰਮਾ ਦੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਜਸ਼ਨ ਮਨਾਏ। ਇਸ ਮੌਕੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਸਮਰਥਕਾਂ ਨੇ ਪਾਰਟੀ ਦੇ ਵਲੰਟੀਅਰਾਂ ਨੇ ਜਿੱਥੇ ਕਿ ਲੱਡੂ ਵੰਡ ਕੇ ਆਪਣੀ ਅਥਾਹ ਖੁਸ਼ੀ ਦਾ ਇਜ਼ਹਾਰ ਕੀਤਾ, ਉਸ ਦੇ ਨਾਲ ਹੀ ਢੋਲ ਢਮੱਕੇ ਦੀ ਆਵਾਜ਼ ਵਿੱਚ ਭੰਗੜੇ ਵੀ ਪਾਏ ਅਤੇ ਆਤਿਸ਼ਬਾਜ਼ੀ ਚਲਾ ਕੇ ਇਹਨਾਂ ਜਿੱਤਾਂ ਦੀ ਖੁਸ਼ੀ ਮਨਾਈ। ਇਸ ਮੌਕੇ ਸਮੂਹ ਵਲੰਟੀਅਰ ਅਤੇ ਪਾਰਟੀ ਹਾਈ ਕਮਾਂਡ ਸਮੇਤ ਸਾਰੇ ਸ਼ੁਭ ਚਿੰਤਕਾਂ ਨੂੰ ਵਧਾਈ ਦਿੰਦਿਆਂ ਪੀਏ ਗੁਰਦੇਵ ਟਿਵਾਣਾ ਅਤੇ ਪਾਰਸ ਸ਼ਰਮਾ ਨੇ ਕਿਹਾ ਕਿ ਇਹ ਜਿੱਤ ਇਮਾਨਦਾਰੀ ਦੀ ਜਿੱਤ ਹੈ, ਇਸ ਦੇ ਵਿਰੋਧ ਵਿੱਚ ਕੂੜ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਉਹਨਾਂ ਨੇ ਇਹ ਕਿਹਾ ਕਿ ਇਹ ਜਿੱਤ ਦੋ ਹਜ਼ਾਰ ਚੌਵੀ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦਾ ਮੁੜ ਆਮ ਆਦਮੀ ਪਾਰਟੀ ਦੀ ਹੋਣ ਵਾਲੀ ਜਿੱਤ ਦਾ ਮੁੱਢ ਬੰਨ੍ਹਿਆ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਚੁੱਕੀ ਹੈ ਕਿ ਪੰਜਾਬ ਸਿਰਫ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਹੀ ਸੁਰੱਖਿਅਤ ਹੈ। ਜਲੰਧਰ ਦੇ ਸੂਝਵਾਨ ਵੋਟਰਾਂ ਨੂੰ ਇਹ ਸਿਆਸੀ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਅਤੇ ਉਹਨਾਂ ਕਿਹਾ ਕਿ ਪੰਜਾਬ ਦੇ ਸੂਝਵਾਨ ਲੋਕ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ। ਇਸ ਮੌਕੇ ਸੰਜੂ, ਸੰਦੀਪ ਸ਼ਰਮਾ, ਧਰਮਪਾਲ ਨਾਹਰ ਤੋਂ ਇਲਾਵਾ ਹੋਰ ਵੱਡੀ ਗਿਣਤੀ ਵਿੱਚ ਵਲੰਟੀਅਰ ਮੌਜੂਦ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਦੇਖੋ ਜੀ, ਇਸ ਜਿੱਤ ਦਾ ਸਿਹਰਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਉਹਨਾਂ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਬਹੁਤ ਹੀ ਕੜੀ ਮਿਹਨਤ ਜਲੰਧਰ ਦੇ ਵਿੱਚ ਕੀਤੀ ਹੈ ਤੇ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੂੰ ਜਾਂਦਾ, ਜਿਨ੍ਹਾਂ ਨੇ ਲਗਾਤਾਰ ਅਣਥੱਕ ਮਿਹਨਤ ਕੀਤੀ ਉੱਥੇ ਤੇ ਉਹੀ ਵਿਸ਼ਵਾਸ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਇਮ ਰੱਖਿਆ। ਤੇ ਇਸ ਜਿੱਤ ਦੇ ਨਾਲ ਉਹਨਾਂ ਗੱਦਾਰਾਂ ਨੂੰ ਵੀ ਇੱਕ ਮੈਸੇਜ ਜਾਂਦਾ ਹੈ ਜੋ ਕਿ ਆਮ ਆਦਮੀ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਭੱਜੇ ਸੀ ਤੇ ਅੱਜ ਉਹਨਾਂ ਦਾ ਹਸ਼ਰ ਕੀ ਹੋਇਆ ਹੈ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ ਉੱਥੋਂ ਤੇ ਉਹ ਅੱਜ ਆਪਦੇ ਕੀਤੇ ਹੋਏ ਕਰਮਾਂ ਤੇ ਪਛਤਾ ਰਹੇ ਨੇ। ਸੋ ਇਸ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ, ਆਮ ਆਦਮੀ ਪਾਰਟੀ ਦੇ ਮਿਹਨਤੀ ਇਮਾਨਦਾਰ ਵਰਕਰਾਂ ਨੂੰ ਬਲ ਮਿਲਿਆ। ਸੋ ਸਾਡੇ ਸਾਡੇ ਵੱਲੋਂ ਸਾਰੇ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ।
ਬਹੁਤ ਵੱਡੀ ਗੱਲ ਹੈ ਜਲੰਧਰ ਵੈਸਟ
ਰਹਿ ਗਈਆਂ, ਹੋਰ ਕੱਖ ਨਹੀਂ ਰਿਹਾ। ਦੋ ਬੰਦਿਆਂ ਨੇ ਗਦਾਰੀ ਕੀਤੀ ਸੀਗੀ ਜਲੰਧਰ ਤੋਂ, ਸੀਤਲ ਅੰਗੁਰਾਲ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਨੂੰ ਬੜਾ ਮਾਣ ਬਖਸ਼ਿਆ ਸੀਗਾ, ਪਰ ਉਹਨਾਂ ਨੇ ਕਦਰ ਨਹੀਂ ਕੀਤੀ ਤੇ ਲੋਕਾਂ ਨੇ ਮਤਲਬ ਬਿਲਕੁਲ ਆਪਦੀ ਸੂਝ-ਬੂਝ ਦੇ ਨਾਲ ਫੈਸਲਾ ਦਿੱਤਾ ਵੀ ਇਹਨਾਂ ਗਦਾਰਾਂ ਬੰਦਿਆਂ ਦਾ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਮਤਲਬ ਕੋਈ ਨੁਮਾਇੰਦਗੀ ਨੂੰ ਉਹਨਾਂ ਦੀ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ। ਇਸ ਕਰਕੇ ਦੋਨੋਂ ਹੀ ਜਿਹੜੇ ਗਦਾਰ ਸੀਗੇ ਆਮ ਆਦਮੀ ਪਾਰਟੀ ਦੇ, ਅੱਜ ਦੋਨਾਂ ਨੂੰ ਲੋਕਾਂ ਨੇ ਘਰੇ ਬਿਠਾ ਦਿੱਤਾ।
ਜਲੰਧਰ ਇਹ ਆਮ ਆਦਮੀ ਪਾਰਟੀ ਦੇ ਨਾਲ ਨਾਲ ਇਹ ਸੱਚਾਈ ਦੀ ਜਿੱਤ ਹੋਈ ਹੈ। ਇਹ ਦੋ ਸਾਲ ਦੇ ਵਿੱਚ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜੋ ਬਿਹਤਰੀਨ ਕੰਮ ਪੰਜਾਬ ਦੇ ਲੋਕਾਂ ਨੂੰ ਦਿੱਤੇ ਆ, ਭਾਵੇਂ ਉਹ ਬਿਜਲੀ ਨਾਲ ਰਿਲੇਟਡ ਹੋਣ, ਭਾਵੇਂ ਉਹ ਨਹਿਰੀ ਪਾਣੀ ਦਾ ਹੋਵੇ, ਭਾਵੇਂ ਉਹ ਮੈਡੀਕਲ ਫੈਸਿਲਿਟੀ ਹੋਣ, ਇਹ ਵਿਕਾਸ ਦੀ ਜਿੱਤ ਹੋਈ ਹੈ। ਤੇ ਨਫ਼ਰਤ ਦੀ ਰਾਜਨੀਤੀ, ਜਿਹੜੀ ਧਰੁਵੀਕਰਨ ਦੀ ਰਾਜਨੀਤੀ ਹੈ, ਧਰਮ ਦੀ ਰਾਜਨੀਤੀ ਹੈ, ਜਾਤ ਦੀ ਰਾਜਨੀਤੀ ਹੈ, ਉਦੋਂ ਜਿਹੜੀ ਜਲੰਧਰ ਦੀ ਜਨਤਾ ਹੈ ਉਹਨੇ ਬਿਲਕੁਲ ਨਕਾਰਿਆ। ਜਿਹੜੇ ਗੱਦਾਰ ਸੀਗੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੇ, ਜਲੰਧਰ ਦੇ ਲੋਕਾਂ ਨੇ, ਕਿ ਜੇ ਤੁਸੀਂ ਗੱਦਾਰੀ ਕਰੋਗੇ, ਜੇ ਤੁਸੀਂ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਤੁਸੀਂ ਸਾਡੇ ਵੀ ਨਹੀਂ ਹੈਗੇ।